Ludhiana ਹਿਸਾਰ ਮੁੱਖ ਮਾਰਗ ਤੇ ਪਿੰਡ ਵੜਿਆਣਾ ਦੇ ਵਿੱਚ ਹੋਏ ਭਿਆਨਕ ਸੜਕ ਹਾਦਸੇ ਵਿੱਚ 4 ਲੋਕਾਂ ਦੀ ਮੌਤ ਹੋਈ ਹੈ। ਟਰੈਕਟਰ ਟਰਾਲੀ ਤੇ ਲੋਡਡ ਟਰਾਲੇ ਵਿੱਚ ਇਹ ਟੱਕਰ ਹੋਈ ਅਤੇ ਟਰਾਲਾ ਇੱਕ ਘਰ ਦੇ ਵਿੱਚ ਜਾ ਵੜਿਆ। ਤਸਵੀਰਾਂ ਤੋਂ ਅੰਦਾਜ਼ਾ ਲਗਾਉਣਾ ਮੁਸ਼ਕਿਲ ਨਹੀਂ ਕਿ ਟੱਕਰ ਕਿੰਨੀ ਭਿਆਨਕ ਹੋਈ। ਇਸ ਦੁਰਘਟਨਾ ਦੇ ਵਿੱਚ ਟਰੈਕਟਰ ਚਾਲਕ ਤੇ ਟਰਾਲਾ ਚਾਲਕ ਤੇ ਸਮੇਤ 2 ਹੋਰ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਤੋਂ ਬਾਅਦ ਪ੍ਰਸ਼ਾਸਨ ਨੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਹੋਇਆਂ 3 ਜੇਸੀਬੀ ਮਸ਼ੀਨਾਂ ਦੇ ਨਾਲ ਘਰ ਵਿੱਚ ਧਸੇ ਟਰਾਲੇ ਨੂੰ ਬਾਹਰ ਕੱਢਿਆ। ਚਸ਼ਮਦੀਦਾਂ ਮੁਤਾਬਕ ਪਿੰਡ ਦੇ ਬਾਹਰ ਮੁੱਖ ਮਾਰਗ ਤੇ ਹੀ ਇੱਕ ਟਰੱਕ ਸੜਕ ਕਿਨਾਰੇ ਖੜਾ ਸੀ। ਸਵੇਰੇ ਸਵੇਰੇ ਕਿਸਾਨ ਮੱਖਣ ਸਿੰਘ ਆਪਣੀ ਬਾਸਮਤੀ ਦੀ ਫਸਲ ਵੇਚਣ ਟਰੈਕਟਰ ਟਰਾਲੀ ਤੋਂ ਘਰੋਂ ਨਿਕਲਿਆ। ਜਦੋਂ ਮੱਖਣ ਸਿੰਘ ਸੜਕ ਕਿਨਾਰੇ ਖੜੇ ਟਰੱਕ ਨੂੰ ਪਾਰ ਕਰਨ ਲੱਗਾ ਤਾਂ ਪਿੱਛਿਓਂ ਆਏ ਇੱਕ ਟਰਾਲਾ ਟਰੈਕਟਰ ਦੇ ਨਾਲ ਜਾ ਟਕਰਾਇਆ ਤੇ ਟਰਾਲਾ ਟਰੈਕਟਰ ਨੂੰ ਆਪਣੇ ਨਾਲ ਘਸੀਟਦਾ ਹੋਇਆ ਸੜਕ ਕਿਨਾਰੇ ਇੱਕ ਘਰ ਦੇ ਵਿੱਚ ਜਾ ਵੜਿਆ। ਟਰੈਕਟਰ ਟਰਾਲੀ ਤੋਂ ਵੇਖ ਕੇ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਇੰਨੀ ਭਿਆਨਕ ਟੱਕਰ ਸੀ ਜਿਸ ਵਿੱਚ 4 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਟਰੈਕਟਰ ਚਾਲਕ ਮੱਖਣ ਸਿੰਘ ਸਮੇਤ 4 ਟਰਾਲਾ ਸਵਾਰਾਂ ਦੀ ਮੌਕੇ ਤੇ ਮੌਤ ਹੋਈ ਹੈ। ਗੰਭੀਰ ਜ਼ਖਮੀ ਟਰੈਕਟਰ ਸਵਾਰ ਅਮਰੀਕ ਸਿੰਘ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਿਸ ਘਰ ਵਿੱਚ ਟਰਾਲਾ ਜਾ ਵੜਿਆ ਸੀ ਉਸ ਸਮੇਂ ਉਸ ਕਮਰੇ ਵਿੱਚ ਕੋਈ ਵੀ ਮੌਜੂਦ ਨਾ ਹੋਣ ਕਾਰਨ ਜਾਨੀ ਨੁਕਸਾਨ ਘਰ ਵਿੱਚ ਨਹੀਂ ਹੋਇਆ ਹੈ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ। ਚਸ਼ਮਦੀਦਾਂ ਮੁਤਾਬਕ ਸੜਕ ਕਿਨਾਰੇ ਖੜੇ ਟਰੱਕ ਕਾਰਨ ਇਹ ਹਾਦਸਾ ਵਾਪਰਿਆ ਹੈ।
ਵੀਰ ਜੀ, ਸਵੇਰੇ 5 ਵਜੇ ਨਾ ਅਸੀਂ ਅੰਦਰ ਸੀਗੇ, ਖੜਕਾ ਹੋਇਆ। ਜਦੋਂ ਅਸੀਂ ਕੋਠੇ ਜਾ ਕੇ ਚੜ੍ਹ ਕੇ ਦੇਖਿਆ ਵੀ ਕਾਹਦਾ ਖੜਕਾ ਹੋਇਆ, ਖੜਕਾ ਬਹੁਤ ਜ਼ਿਆਦਾ ਭਿਅੰਕਰ ਹੋਇਆ। ਅਤੇ ਜਦੋਂ ਦੇਖਿਆ ਕੋਠੇ ਚੜ੍ਹ ਕੇ ਟਰੱਕ ਵਿੱਚ ਵੱਜਿਆ ਹੋਇਆ ਸੀ, ਇੱਕ ਟਰਾਲੀ ਟਰੈਕਟਰ ਨੂੰ ਪੱਟ ਕੇ ਲੈ ਗਿਆ ਉਹ। ਅਤੇ ਇੱਧਰ ਆਪਣਾ ਸ਼ਟਰ ਮੂਹਰਲਾ ਬਚਾ ਕੇ ਆਪਣੀ ਗੱਡੀ ਵੱਜੀ, ਉਹ ਬੰਦ ਹੋ ਗਿਆ ਸ਼ਟਰ। ਇੱਧਰ ਤਾਂ ਆਪਾਂ ਦੇਖ ਹੀ ਨਹੀਂ ਸਕਦੇ ਸੀ ਕੁਛ ਵੀ ਕੀ ਹੋਇਆ। ਅਤੇ ਬਾਹਰ ਜਾ ਕੇ ਅਸੀਂ ਇੱਕ ਬੰਦਾ ਕੱਢਿਆ ਜੀ ਟਰਾਲੀ ਥੱਲੋਂ, ਉਹ ਬਚ ਗਿਆ। ਤਿੰਨੇ ਬੰਦਿਆਂ ਦੂਜੇ ਦੀ ਡੈਥ ਹੋ ਗਈ। ਅਤੇ ਆਪਣਾ ਜਿਹੜਾ ਘਰ ਦਾ ਸਾਰੇ ਜਿਵੇਂ ਮੋਟਰਸਾਈਕਲ, ਗੱਡੀ, ਟਰੈਕਟਰ, ਹੋਰ ਸੰਦ ਸਾਰੇ ਉਹ ਵਿੱਚ ਹੀ।
ਮੌਕਾ ਦੇਖਣ ਤੋਂ ਇੰਝ ਲੱਗਦਾ ਜਿਵੇਂ ਜਿਹੜਾ ਟਰੱਕ ਹੈ ਇੱਕ ਰੋਡ ਦੇ ਉੱਪਰ ਹੀ ਖੜਾ ਸੀਗਾ ਤੇ ਟਰੈਕਟਰ ਟਰਾਲੀ ਉਹਨੂੰ ਓਵਰਟੇਕ ਕਰ ਰਹੀ ਸੀ ਤੇ ਸ਼ਾਇਦ ਇਹ ਜਿਹੜਾ ਘੋੜੇ ਵਾਲਾ ਸੀਗਾ ਇਹਦੀ ਅੱਖ ਲੱਗ ਗਈ ਤੇ ਇਹਨੇ ਟਰੈਕਟਰ ਟਰਾਲੀ ਨੂੰ ਨਾਲ ਹੀ ਘੜੀਸ ਕੇ ਅੱਗੇ ਜਿਹੜਾ ਸਾਬਕਾ ਸਰਪੰਚ ਦੇ ਘਰ ਟਰਾਲੀ ਗਲੀ 'ਚ ਵੜ ਗਈ ਤੇ ਜਿਹੜਾ ਉਹਦਾ ਟਰਾਲਾ ਸੀ ਉਹ ਜਾ ਕੇ ਸਰਪੰਚ ਦੇ ਘਰੇ ਜਾ ਵੜਿਆ। ਜਿਹੜੇ ਬੰਦੇ ਨੇ ਇੰਜਰਡ, ਇਹਨਾਂ ਨੂੰ ਹਜੇ ਅਸੀਂ ਲੈ ਕੇ ਗਏ ਹਾਂ, ਡਾਕਟਰ ਉਹਦਾ ਇਲਾਜ ਕਰ ਰਹੇ ਨੇ। ਤੇ ਜਿਹੜਾ ਟਰੱਕ ਰੋਡ ਦੇ ਉੱਪਰ ਖੜਾ ਸੀਗਾ ਇਹਦੇ ਉੱਪਰ ਵੀ ਅਸੀਂ ਕਾਰਵਾਈ ਕਰ ਰਹੇ ਵੀ ਇਹਨੇ ਕਿਉਂ ਰੋਡ ਦੇ ਉੱਪਰ ਟਰੱਕ ਖੜਾ ਕੀਤਾ ਆਪਣਾ।